ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਚਵਿੰਡਾ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਹਰਪਾਲ ਵੀਰ ਕੋਲ ਆਪਾਂ ਆਏ ਆ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ 5 ਪਸ਼ੂ ਤੁਹਾਨੂੰ ਦਿਖਾਉਣੇ ਆ, ਪੰਜੇ ਸੂਈਆਂ ਸਵਾਈਆਂ ਵਾ। ਸਾਰੇ ਵੀਰਾਂ ਨੂੰ ਹੱਥ ਜੋੜ ਕੇ ਬੇਨਤੀ ਇਹੀ ਆ ਵੀ ਸੂਈਆਂ ਆਪਣੀਆਂ ਇੱਥੇ ਆ ਕੇ ਦੋ ਦੋ ਟਾਈਮ ਚਵਾਈ ਕਰਕੇ ਤਸੱਲੀ ਕਰਕੇ ਖੜੋ, ਤੇ ਜਿਹੜਾ ਕੋਈ ਵੀਰ ਨਹੀਂ ਪਹੁੰਚ ਸਕਦਾ ਆਪਣੀ ਵੀਡੀਓ ਕਾਲ ਤੇ ਦੋ ਟਾਈਮ ਚਵਾਈ ਜ਼ਰੂਰ ਕਰਾ ਲਿਆ ਕਰੋ। ਤੇ ਬਾਕੀ ਸਾਡੀ ਬੇਨਤੀ ਵੱਲ ਵੀ ਜ਼ਰੂਰ ਧਿਆਨ ਦਿਆ ਕਰੋ। ਅਸੀਂ ਕਦੇ ਵੀ ਨਹੀਂ ਕਹਿੰਦੇ ਵੀ ਬਿਨਾਂ ਚਵਾਈ ਤੋਂ ਜਾਂ ਕਿਸੇ ਦੀ ਗਰੰਟੀ ਤੋਂ ਪਸ਼ੂ ਲੈ ਜਾਓ, ਜੋ ਵੀ ਇੱਥੇ ਵੇਚ ਚਾਖ ਕੇ ਲਿਆ ਕਰੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਵੀਰ, ਸਤਿ ਸ੍ਰੀ ਅਕਾਲ।
ਹੋਰ ਠੀਕ ਠਾਕ ਜੀ?
ਵਧੀਆ ਵਧੀਆ ਵੀਰ, ਤੁਸੀਂ ਸੁਣਾਓ?
ਸਭ ਵਧੀਆ ਜੀ।
ਵਧੀਆ ਚਾਹੀਦਾ ਵੀਰ ਜੀ।
ਤੇ ਨਾਮ ਦੱਸ ਦਿਓ ਇੱਕ ਵਾਰੀ ਫਿਰ।
ਨਾਮ ਮੇਰਾ ਹਰਪਾਲ ਸਿੰਘ ਜੀ, ਪਿੰਡ ਚਵਿੰਡਾ, ਜ਼ਿਲ੍ਹਾ ਅੰਮ੍ਰਿਤਸਰ ਜੀ।
ਠੀਕ ਹੈ। ਤੇ ਲਾਗੇ ਅਟਾਰੀ ਵਾਹਗਾ ਬਾਰਡਰ ਹਨਾ?
ਹਾਂਜੀ ਹਾਂਜੀ। ਅਟਾਰੀ ਇੱਥੋਂ 6 ਕਿਲੋਮੀਟਰ ਆ ਤੇ ਚੋਗਾਵਾਂ ਵੀ ਆਪਣਾ ਹਰਪ੍ਰੀਤ 6 ਕਿਲੋਮੀਟਰ ਆ। ਹਾਂਜੀ ਹਾਂਜੀ।
ਫੋਨ ਨੰਬਰ ਹੀ ਬੋਲ ਦਿਓ।
ਫੋਨ ਨੰਬਰ 9145494925 ਜੀ।
ਠੀਕ ਹੈ।
ਹਾਂਜੀ ਹਾਂਜੀ।
ਅੱਜ ਸਾਰੀਆਂ ਸੂਈਆਂ?
ਸਾਰੀਆਂ ਸੂਈਆਂ, ਇੱਕ ਗੱਭਣ ਤੋਕੜ ਆ, ਵੈੜ ਬੜੀ ਚੰਗੀ ਆ ਜੀ।
ਅੱਛਾ।
ਤੇ ਇੱਕ ਆ ਰਾਤੀ ਸੂਈ ਪਹਿਲਣ ਝੋਟੀ ਹਰਪ੍ਰੀਤ ਜੀ।
ਉਦਣ ਵਾਲਾ ਵੇਚ ਗਿਆ ਮਾਲ?
ਉਹਦੇ ਨਾਲ ਵੀ ਆਪਣਾ 10-15 ਮਿੰਟਾਂ ਤੇ ਹੀ ਮੰਨ ਲਓ ਮਾਲ ਵਿਕ ਜਾਂਦਾ।
ਅੱਛਾ।
ਨਾਲੇ ਵੀਰ ਭਰਾ ਆਪਾਂ ਨੂੰ ਫੋਨ ਮੈਂ ਨਾ ਹੱਦੋਂ ਵੱਧ ਜ਼ਿਆਦਾ ਕਰਦੇ ਆ।
ਅੱਛਾ।
ਕਰਦੇ ਕਿਉਂ ਵੀ ਆਪਣੇ ਤੁਹਾਨੂੰ ਪਤਾ ਬੜੇ ਚਿਰ ਦੇ ਜੁੜੇ ਆ। ਤੇ ਲੋਕਾਂ ਦਾ ਇਰਾਦਾ ਵੀ ਆਪਾਂ ਹਟ ਗਏ, ਹਟੇ ਨਹੀਂ ਹਾਂ।
ਹਾਂਜੀ ਹਾਂਜੀ। ਅੱਛਾ।
ਉਦਾਂ ਹੀ ਕੋਈ ਮਤਲਬ ਕੰਮ ਕੁਮ ਪੈ ਗਿਆ।
ਵੀਰ ਭਰਾ ਚਲੋ ਪੁਰਾਣੇ ਜੁੜੇ ਆ ਹਨਾ?
ਹਾਂ, ਪੁਰਾਣੇ ਜੁੜੇ, ਤੁਹਾਨੂੰ ਪਤਾ ਹਰਪ੍ਰੀਤ ਜੀ, ਆਪਾਂ ਵੀਡੀਓ ਤਾਂ ਆਪਣੇ ਚੈਨਲ ਤੇ ਮਤਲਬ ਪਾਉਂਦੇ ਨੂੰ ਮੈਂ 3-4 ਸਾਲ ਹੋ ਗਏ ਹੋਣੇ ਆ।
ਹਾਂਜੀ ਹਾਂਜੀ।
ਉਦੋਂ ਦੇ ਪੁਰਾਣੇ ਜੁੜੇ ਆ। ਤੇ ਕਈਆਂ ਕੋਲ ਨੰਬਰ ਸੇਵ ਵੀ, ਲੋਕੀ ਆਂਦੇ ਰਹੇ ਵੀ ਪਤਾ ਨਹੀਂ ਕਿੱਥੇ ਹਰਪਾਲ ਚਲ ਗਿਆ।
ਹਾਂਜੀ।
ਮਾਲ ਆਪਾਂ ਨੂੰ ਰੋਜ਼ ਹੀ ਆਉਂਦਾ ਰਿਹਾ ਹਰਪ੍ਰੀਤ ਜੀ।
ਹਾਂਜੀ। ਠੀਕ ਆ।
ਹਾਂਜੀ ਹਾਂਜੀ।
ਤੇ ਬਾਕੀ ਅੱਜ ਵੀ ਚਲੋ ਪੰਜ ਵਿਖਾਉਣੀਆਂ ਵਾ।
ਅੱਜ ਵੀ 5000 ਰੁਪਏ ਜੀ ਇੱਕ ਇਹ ਪਹਿਲਣ ਝੋਟੀ ਦੋਂਦੀ ਰਾਤ ਦੀ ਸੂਈ ਹਰਪ੍ਰੀਤ ਜੀ।
ਆਹ ਤੇ ਤਾਜੀ ਸੂਈ ਆ ਹਨਾ? ਅੱਛਾ।
ਹਾਂ, ਤੇ ਥਣ ਵੇਖੋ,
ਪਹਿਲਾ ਸੂਆ ਝੋਟੀ ਸੂਈ ਆ।
ਪਹਿਲਾ ਸੂਆ।
ਤੇ ਥਣ ਜਿਹੜਾ ਬੜਾ ਕਮਾਲ ਦਾ ਜਿਹੜਾ ਇਹਦੇ ਕੋਲ ਲੱਗਾ। ਤੇ ਉਹ ਬੱਚਾ ਜਿਹੜਾ ਇਹਦਾ
ਆਹ ਕੱਟੀ ਜੀ ਹਰਪ੍ਰੀਤ ਜੀ ਦੀ। ਮੰਨ ਲਓ ਵੀ ਬੱਚੇ ਨੂੰ ਹਰਪ੍ਰੀਤ ਚੰਗਾ ਗਏ ਨਾ ਆਪਾਂ
ਕੱਟੀ ਆ ਇਹਦੇ ਮਗਰ। ਆਹ ਦੇਖ ਸਕਦੇ ਤਾਜ਼ਾ ਨਾੜੂ ਜਿਹੜਾ ਨਾਲ ਆ। ਤੇ ਕਰੀ ਆ ਥਣ ਇਹਦੇ ਕਰੀ ਦੇਖ ਸਕਦੇ ਜੇ ਲਾਗੇ ਤੋਂ ਪਹਿਲਾਂ।
ਬੱਚੇ ਨੂੰ।
ਆਹ ਦੇਖ ਸਕਦੇ।
ਥਣ ਬੜਾ ਵਧੀਆ ਹਰਪ੍ਰੀਤ ਜੀ ਕੱਢਿਆ ਝੋਟੀ ਨੇ।
ਹਾਂਜੀ ਵੀਰ ਜੀ।
ਮਾਂ ਵੀ ਥਣ ਬੜਾ ਚੰਗਾ ਕੱਢਿਆ। ਕੱਟੀ ਨੂੰ ਚੰਗਾ ਗਏ ਤੇ 2-2.5 ਕਿਲੋ ਹੀ ਹੁਣ ਬੋਲਾ ਚੋਇਆ ਜੇ।
ਅੱਛਾ।
ਪਹਿਲੀ ਚਵਾਈ ਹੋਈ ਜੇ, ਕੋਈ ਔਲ ਨਹੀਂ ਜੋ ਕੀਤੀ, ਕੋਈ ਲੈਣਾ ਨਹੀਂ ਦੇਣਾ ਨਹੀਂ।
ਤੋਰੋ ਹਾਂ ਫਿਰ ਇੱਕ ਵਾਰੀ ਇਹਨੂੰ।
ਹਾਂ, ਲਓ ਹਰਪ੍ਰੀਤ ਜੀ। ਹਾਂ,
ਬਾਕੀ ਇਹ ਆ ਵੀ ਤਾਜੀ ਸੂਈ ਆ, ਇੱਕ ਸਵੇਰੋ ਸਵੇਰ ਦਾ ਟਾਈਮ ਹੈ, ਇੱਕ ਨਵਾਈ ਨਵੂਈ ਨਹੀਂ ਆ, ਇੱਕ ਲੱਪੇ 'ਚ ਆ। ਬੱਚੇ ਦਾ ਥੋੜਾ ਜਿਹਾ ਵੱਧ ਕਰਦੀ ਤਾਂ ਕਰਕੇ ਉਧਰ ਨੂੰ ਘੱਟ ਤੁਰਦੀ ਥੋੜਾ।
ਤੇ ਕਿੰਨਾ ਫਿਰ ਵੀਰ ਜੀ ਮੁੱਲ ਰੱਖਣਾ ਇਹਦਾ ਆਪਾਂ?
ਮੁੱਲ ਤੇ ਹਰਪ੍ਰੀਤ ਜੀ, ਮੁੱਲ ਤੇ ਕਰਦੇ 95,000।
ਤੇ ਉਤਰਾ ਦੁੱਧ ਕਿੰਨਾ ਕੁ ਭਰੀ ਜਾਊਗੀ?
ਝੋਟੀ ਨੇ ਜਿਹੜੇ ਹਿਸਾਬ ਨਾਲ ਹਰਪ੍ਰੀਤ ਨੂੰ ਚਵਾਈਆਂ ਲੱਗੀਆਂ ਨਾ, ਦੁੱਧ ਬਹੁਤਾ ਨਹੀਂ ਮੈਂ ਆਂਦਾ, ਪਹਿਲੇ ਸੂਏ 12-13 ਕਿਲੋ ਇਹਨੇ ਭਰ ਜਾਣਾ।
ਹਾਂਜੀ। ਅੱਛਾ,
ਪੂਰੀ ਵੱਡੀ ਝੋਟੀ, ਛੋਟੀ ਝੋਟੀ ਨਹੀਂ ਆ।
ਠੀਕ ਆ।
ਹਾਂ
ਕਿੰਨੇ ਦੀ ਜੱਸ ਨੂੰ ਕਰੀਏ ਆਪਾਂ ਇਹ?
ਹਰਪ੍ਰੀਤ ਜੀ, ਇਹ 90 ਦੀ ਦੇ ਦਈਏ ਝੋਟੀ।
85,000 ਦੀ ਦੇ ਦਈਏ।
ਹਾਂਜੀ, 85 ਦੇ ਦਈਏ।
85,000 ਦੀ।
ਮੈਂ ਨਾ ਪੂਰੇ 80 ਦੀ ਹਰਪ੍ਰੀਤ ਜੀ ਦੇਈਏ।
ਪਹੁੰਚ ਕਰ ਦਈਏ ਵਿੱਚ?
ਪਹੁੰਚ ਵਿੱਚੇ ਕਰਦੇ ਨੇ, ਪਰ ਇੱਦਾਂ ਦੀ ਕੋਈ ਝੋਟੀ ਨਹੀਂ ਕੋਈ ਦਿੰਦਾ। 12-13 ਕਿਲੋ ਦੁੱਧ ਦੇ ਦੇਣਾ, ਪਹਿਲਾ ਸੂਆ ਆ।
ਪਹੁੰਚ 100 ਕਿਲੋਮੀਟਰ ਤੱਕ, ਪਹੁੰਚ 100 ਕਿਲੋਮੀਟਰ ਤੱਕ ਆ।
100 ਕਿਲੋਮੀਟਰ ਤੱਕ, 100 ਕਿਲੋਮੀਟਰ ਤੱਕ ਹਰਪ੍ਰੀਤ ਜੀ। ਹਾਂਜੀ ਹਾਂਜੀ। ਆ ਥਾਂ ਮਨਾ ਦੇਖੋ ਕਿੱਡਾ ਸਾਫ ਹੈ। ਅੱਜ ਚੁਆਈ ਇੱਕ ਹੋ ਚੁੱਕੀ ਹੈ ਝੋਟੀ ਦੀ।
ਇੱਕ ਚਵਾਈ ਇਹਦੀ ਹੋ ਗਈ ਆ ਉਤਰਾ, ਇੱਕੋ ਚਵਾਈ ਹੋਈ ਆ।
ਹਾਂ,
ਤੇ ਆਹ ਮੱਝ ਦਾ ਬੱਚਾ ਮਰ ਗਿਆ ਜੇ?
ਇਹਦਾ ਹਰਪ੍ਰੀਤ ਕੱਟਾ ਮਰ ਗਿਆ। ਇਹ ਉਧਰ ਦੀ ਹਰਿਆਣੇ ਦੀ ਮੱਝ ਆ।
ਅੱਛਾ,
ਇਹ ਦੋ ਮੱਝਾਂ ਆਪਣੀਆਂ ਆਈਆਂ ਸੀ ਤੇ ਇਹਦਾ ਕੱਟਾ ਕੱਲ ਮਰ ਗਿਆ ਆ।
ਇਹਦਾ ਕੱਟਾ ਮਰ ਗਿਆ ਜੇ।
ਹਾਂਜੀ ਹਾਂਜੀ
ਭਾਰੀ ਮੱਝ ਆ, ਚੰਗੀ ਨਿੱਗਰ ਆ ਉਤਰਾ।
ਹਾਂਜੀ ਹਾਂਜੀ।
ਕਿੰਨੇ ਚਿਰ ਦੀ ਸੂਈ ਆ ਉਤਰਾ ਇਹ?
ਅੱਜ ਅੱਠਵਾਂ ਨੌਵਾਂ ਦਿਨ ਹੋਇਆ, ਤਾਜ਼ਾ ਬੱਚਾ ਹਰਪ੍ਰੀਤ ਜੀ, ਬਿਲਕੁਲ ਤਾਜ਼ਾ ਹੈ। ਆ ਦਿਖਾ ਦਿਓ ਵੀਰ ਭਰਾ ਨੂੰ, ਬਿਲਕੁਲ ਤਾਜ਼ਾ ਬੱਚਾ ਹੈ।
ਆਹ ਦੇਖ ਸਕਦੇ, ਤਾਜ਼ਾ ਹੀ ਬੱਚਾ ਸੀ ਉਤਰਾ।
ਹਾਂ, ਤਾਜ਼ਾ ਬੱਚਾ। ਹਾਂ, ਤੇ ਇਹਨੇ ਪੈਰ ਪੂਰ ਜ਼ਿਆਦਾ ਰਾਤਾ ਗੱਡੀ 'ਚ ਜਵਾਰੀ ਦੇ, ਪਰ ਹੈਗੀ ਠੰਡੀ ਧੀਰੀ।
ਤੇ ਹੁਣ ਚਲੋ ਠੀਕ ਆ।
ਇੱਧਰ ਦੇਖੋ,
ਬਾਕੀ ਵੱਡੀਆਂ ਮੱਝਾਂ ਜਾਂ ਪੂਰੇ
ਪੂਰੀ ਵੱਡੀ ਮੱਝ, ਛੋਟੀ ਨਹੀਂ ਮੱਝ। ਇਹਨੂੰ ਇਹ ਪਰਵਾਹ ਥੋੜੀ ਹਰਪ੍ਰੀਤ ਜੀ। ਆਹ ਵੇਖੋ, ਇਹ
ਆਹ ਦੇਖ ਸਕਦੇ, ਡੇਅਰੀਆਂ 'ਚ ਚੋਣ ਵਾਲੀ ਮੱਝ ਆ। ਧਾਰ ਤੇ ਜਿਹੜੀ ਧਾਰ ਲੈਂਦੀ ਆ।
ਇੱਧਰ ਵੇਖੋ ਜੀ, ਚਵਾਈ ਇਹਦੀ ਕਿਤੇ ਮੈਂ ਨਾ ਛਿੱਕੇ ਬੰਦ, ਜਿੱਦਾਂ ਮਰਜ਼ੀ ਵੀਰ ਭਾਗ ਚੋਏ। ਆਹ ਵੇਖੋ,
ਠੀਕ ਹੈ ਜੀ। ਤੇ ਆਹ ਦੇਖ ਸਕਦੇ ਥਣ ਇਹ ਆ ਵੀ ਹਲੇ ਪਸਮੀ ਨਹੀਂ ਆ। ਤੇ ਉਤਰਾ ਦੁੱਧ ਕਿੰਨਾ ਵੀਰ ਜੀ ਇਹਦੇ ਕੋਲ?
ਦੁੱਧ ਹਰਪ੍ਰੀਤ ਜੀ ਆਪਾਂ ਮਿਣ ਕੇ ਲੈ ਆਏ ਤਾਂ 18-19 ਕਿਲੋ।
ਹਾਂਜੀ,
ਹੁਣ ਮੰਨ ਲਓ ਬੱਚਾ ਘਟ ਗਿਆ, ਹੁਣ ਜਿਹੜੀ ਸਾਡੀ ਪੂਰੀ ਗਰੰਟੀ ਹੋਊ 16 ਕਿਲੋ ਦੀ ਹੋਊਗੀ, ਬਿਲਕੁਲ ਤਿਆਰ, ਜਿਹੜਾ ਆਪਾਂ ਚੋ ਦੇਣਾ।
ਤਿਆਰ ਮੌਕੇ ਤੇ। ਪਰ ਇਹ ਆ ਕਿ ਚੋ ਕੇ ਇੱਥੋਂ ਚੋ ਕੇ ਲੈ ਜੇ ਹਨਾ।
ਚੋ ਕੇ ਅਸੀਂ ਤੇ ਆਨੇ ਹਰਪ੍ਰੀਤ ਦੋ ਤਿੰਨ ਡੰਗ ਜਿੱਦਾਂ ਮਰਜ਼ੀ ਕੋਈ ਚੋ ਕੇ ਖੜੇ।
ਹਾਂਜੀ, ਲਿਆ ਖੋਲੋ ਹਾਂ ਫਿਰ ਤੋਰ ਦਈਏ।
ਹਾਂਜੀ ਹਾਂਜੀ। ਆਹ ਮੱਝ ਦਿਖਾ ਲਓ ਫਿਰ, ਆਉਣ ਡਈ ਬਿੱਲ।
ਬਾਕੀ ਇੱਕ ਮੱਝ ਆ ਵੀ ਅਜੇ ਹੁਣੇ ਹੀ ਆਈ ਆ,
ਬੱਚਾ ਕਿੱਥੇ ਜੀ?
ਬੱਚੇ ਇਹਦਾ ਹਲੇ ਗੱਡੀ 'ਚ।
ਬੱਚਾ ਗੱਡੀ ਰੱਖ ਆ ਉਧਰ ਬੰਨ। ਚੱਲ ਇੱਧਰ ਲੈ, ਇੱਧਰ ਲੈ, ਇੱਧਰ ਆਓ, ਦਿਖਾ ਦੇ, ਇੱਕ ਦਿਖਾ ਦੇ।
ਲਿਆਓ ਆਜੋ ਦਿਖਾਈ ਦਈਏ ਪਹਿਲਾਂ, ਇਹਨੇ ਦਿਖਾ ਆਜੋ ਪਹਿਲਾਂ ਤੋਰ ਦੋ। ਅਜੇ ਹੁਣੇ ਹੀ ਆਈ ਆ ਇਹ ਵਾਲੀ, ਬੱਚਾ ਇਹਦਾ ਗੱਡੀ 'ਚ।
ਬੱਚਾ ਨਾਲ ਲਿਆਈਦਾ ਹੁੰਦਾ, ਤੈਨੂੰ ਪਤਾ ਤਾਂ ਹੈ। ਜਾ ਬੱਚਾ,
ਇਹ ਤੋਂ ਬਾਅਦ ਤੁਹਾਨੂੰ ਵਾਲੀ ਮੱਝ ਦਿਖਾਉਂਦੇ।
ਇਹਦਾ ਬੱਚਾ ਗੱਡੀ ਜਾ ਬਾਹਰ ਉਹਦਾ। ਇਹ ਚੋ ਗਿਆ ਰੁਪਈਏ ਆਈ ਜੇ।
ਠੀਕ ਹੈ ਜੀ।
ਇਹ ਜੇ ਹੁਣੇ ਹੀ ਲੱਥੀ ਆ ਨਾ ਗੱਡੀ 'ਚ ਆ, ਦੇਖ ਸਕਦੇ ਜੇ ਇਸ ਤਰ੍ਹਾਂ ਹੀ ਲਿਬੜੀ ਲਿਬੜੀ ਆ।
ਇਹ ਹੁਣੇ ਲੱਥੀ ਆ ਹਰਪ੍ਰੀਤ ਜੀ। ਹਾਂ, ਲਿਬੜੀ ਦੁੱਧ ਹਰਪ੍ਰੀਤ ਥੱਲੇ 10 ਕਿਲੋ ਮਿਣ ਕੇ ਐਂ ਠੰਡਾ ਕਰਕੇ।
ਇਹਦੇ ਕੋਲ ਦੁੱਧ ਕਿੰਨਾ ਤੇ ਮੁੱਲ ਇਹਦਾ
ਮੁੱਲ ਇਹਦਾ ਹਰਪ੍ਰੀਤ ਨਿੱਕਾ ਜਿਹਾ ਹੀ ਆ, ਜਿਹੜੀ ਆਪਾਂ ਦੇ ਦੇਣੀ ਆ ਨਾ ਉਹਦੇ 65,000 ਦੀ ਪਹੁੰਚ ਕਰ ਦਾਂਗੇ।
ਕਿੰਨਾ? ਹਾਂਜੀ, 65,000 ਚ ਪਹੁੰਚ ਕਰ ਦੋਗੇ 100 ਕਿਲੋਮੀਟਰ ਤੱਕ ਹਨਾ।
ਕਰ ਦਾਂਗੇ 100 ਕਿਲੋਮੀਟਰ ਤੱਕ ਕਰ ਦਾਂਗੇ।
ਬੱਚਾ ਕੀ ਇਹਦੇ ਮਗਰ?
ਬੱਚਾ ਕੱਟਾ ਹਰਪ੍ਰੀਤ ਜੀ ਦੇ ਮਗਰ।
ਠੀਕ ਹੈ, ਬੱਚਾ ਚਲੋ ਇਹਦਾ ਹੁਣੇ ਤੁਹਾਨੂੰ ਦਿਖਾ ਦਿੰਦੇ।
ਹਾਂ, ਦਿਖਾ ਦਾਂਗੇ, ਦਿਖਾ ਦਾਂਗੇ।
ਠੀਕ ਆ, ਤੇ ਆ ਵੀ ਤੋਰ ਦੋ ਫਿਰ ਇੱਕ ਵਾਰੀ।
ਹਾਂਜੀ, ਲਓ ਹਰਪ੍ਰੀਤ ਜੀ,
ਦੁੱਧ ਇਹਦੇ ਕੋਲ ਮੌਕੇ ਤੇ ਕਹਿੰਦੇ ਵੀ 16 ਨੇ।
16 ਕਿਲੋ ਰੁਪਈਏ ਹਾਜ਼ਰ ਨਾਜ਼ਰ ਤਿਆਰ ਹੋਊਗਾ।
ਠੀਕ ਆ, ਤੋਰੋ ਹਾਂ ਇੱਕ ਵਾਰੀ ਫਿਰ।
ਹਾਂ,
ਬਾਕੀ ਇਹ ਆ ਵੀ ਡੇਅਰੀਆਂ 'ਚ ਚੋਣ ਵਾਲੀ ਮੱਝ ਆ, ਪੂਰੀ ਨਿੱਗਰ ਭਾਰੀ ਮੱਝ ਆ ਜਿਹੜੀ। ਆਈ ਕਿਤੇ ਪਿੱਛੋਂ ਚੰਗੀ ਜਗ੍ਹਾ ਤੋਂ ਆ, ਕਿਸੇ ਚੰਗੇ ਬੰਦੇ ਕੋ ਆਈ ਆ।
ਉਧਰੋਂ ਮੱਝਾਂ ਹਰਪ੍ਰੀਤ ਜੀ ਆਈਆਂ, ਵੱਡੀਆਂ ਮੱਝਾਂ ਦੋ ਮੰਗਾਈਆਂ ਆਪਾਂ, ਉਧਰ ਦੀਆਂ ਮੱਝਾਂ ਇੱਧਰ ਦੀਆਂ ਨਹੀਂ ਹੁਣ।
ਠੀਕ ਹੈ ਜੀ, ਬੱਚੇ ਵੱਲ ਨੂੰ ਪੂਰੀ ਖਿੱਚ ਕਰਦੀ ਆ। ਬਾਕੀ ਆ ਨਾਲ ਦੀ ਮੱਝ ਨਾਲ ਆਪਾਂ ਦੇਖ ਸਕਦੇ ਕੱਦ ਵਜਨ 'ਚ ਕਾਫੀ ਚੰਗੀ ਹੈ। ਤੇ ਕਿੰਨਾ ਵੀਰ ਜੀ ਫਿਰ ਰੱਖੀ ਇਹਦਾ ਆਪਾਂ ਮੁੱਲ?
ਮੁੱਲ ਹਰਪ੍ਰੀਤ ਇਹਦਾ ਫੋਨ ਤੇ ਕਰ ਲਾਂਗੇ ਆਪਾਂ, ਕੋਈ ਵੀਰ ਭਰਾ ਫੋਨ ਲਾਵੇ ਤੇ ਮੋੜਦੇ ਨਹੀਂ, ਪਰ ਮੱਝ ਵੇਖ ਕੇ ਮੁੱਲ ਲਾਵੇ ਮੇਰਾ ਵੀਰ।
ਅੱਛਾ, ਇਹਦਾ ਫੋਨ ਤੇ ਕਰ ਦੇਣਾ। ਠੀਕ ਹੈ, ਇਹ ਪਰ ਇਹ ਆ ਵੀ ਹੁਣ ਥੋੜਾ ਉਧਰੋਂ ਘਟਾ ਕੇ ਦੇ ਦੇਣੀ ਥੋੜਾ,
ਹਾਂ, ਉਦਾਂ ਹਰਪ੍ਰੀਤ ਜੀ ਤੇ ਬੱਚਾ ਮੰਨ ਲਾ ਵੀ ਨਾ ਮਰਦਾ ਫਿਰ ਤੇ ਹਰਪ੍ਰੀਤ ਆਪਾਂ 2 ਲੱਖ ਦੀ ਵੇਚਣੀ ਸੀ ਮੱਝ ਤੇ।
ਫਿਰ ਤੇ ਹੋਰ ਫਿਰ ਰੇਟ ਹੋਰ ਹੋਣਾ ਸੀ ਤੇ ਹੁਣ ਰੇਟ ਇਹਦਾ ਹੋਰ ਹੋਣਾ ਵਾ।
ਹਾਂ, ਆਹੋ,
ਉਹ ਦੇਖ ਸਕਦੇ ਬੱਚੇ ਦੀ ਪੂਰੀ ਖਿੱਚ ਕਰਦੀ ਆ ਜਿਹੜੀ।
ਹੋਰ ਹੋਣਾ ਹੁਣ ਹਰਪ੍ਰੀਤ ਜੀ ਕੋਈ ਵੀਰ ਭਰਾ ਫੋਨ ਲਾਵੇ ਨਹੀਂ ਮੋੜਦੇ। ਹਾਂ
ਠੀਕ ਹੈ ਜੀ, ਤੇ ਹੁਣ ਆਹ ਗਾਵਾਂ ਆ ਗਈਆਂ ਜਿਹੜੀਆਂ
ਹਾਂਜੀ ਹਾਂਜੀ, ਜਰਸੀ ਆ ਗਈ ਹਰਪ੍ਰੀਤ ਜੀ। ਆ ਪਹਿਲਾਂ ਵੱਛੀ ਦਿਖਾਓ, ਵੱਛੀ ਬੜੇ ਟੌਪ ਦਾ ਟੀਕਾ ਭਰਿਆ ਜੇ ਇਹਨੇ।
ਮਗਰ ਵੱਛੀ ਬੜੇ ਪਿਆਰੀ ਆ, ਦੇਖ ਸਕਦੇ ਵੱਛੀ ਨੂੰ ਵੀ ਟੈਗ ਪਿਆ ਵਾ, ਚੰਗੇ ਟੀਕੇ ਦੀ ਵੱਛੀ ਆ,
ਹਾਂ ਹਾਂਜੀ ਹਾਂਜੀ ਹਾਂਜੀ,
ਵੱਛੀ ਨੂੰ ਵੀ ਟੈਗ ਜਿਹੜਾ ਪੈ ਵੀ ਗਿਆ ਵਾ।
ਖੋਲੋ ਖੋਲੋ।
ਤੇ ਕਿੰਨਵਾਂ ਸੂਆ ਜੇ ਇਹਦਾ?
ਦੂਜਾ ਹਰਪ੍ਰੀਤ ਸੂਆ ਸੂਈ, ਪਰਸੋਂ ਰਾਤ ਦੀ ਸੂਈ, ਆਟਾ ਵੀ 11-12 ਕਿਲੋ ਇਹਦੇ ਥੱਲੇ ਹਾਜ਼ਰ ਨਾਜ਼ਰ ਦੁੱਧ ਹੋਊਗਾ।
ਅੱਛਾ ਠੀਕ ਹੈ, ਕਿੰਨਾ ਦੁੱਧ ਭਰੀ ਜਾਊਗੀ?
ਹਾਂਜੀ ਹਾਂਜੀ ਹਾਂਜੀ, ਦੁੱਧ ਹਰਪ੍ਰੀਤ ਜੀ ਇਹਨੇ ਬਹੁਤਾ ਨਹੀਂ ਤੇ 13-14 ਕਿਲੋ ਭਰੀ ਜਾਣਾ ਇਹਨੇ।
ਕਿੰਨਾ ਕੁ ਭਰੀ ਜਾਊਗੀ? ਤੋਰੋ ਹਾਂ ਫਿਰ ਇੱਕ ਵਾਰੀ ਨੂੰ।
ਹਾਂ, ਆ ਖੋਲੋ ਵੀਰ ਜੀ, ਤੋਰੋ ਮਾੜਾ ਜੀ। ਇਹ ਨਹੀਂ ਹੁਣ ਕੁੜੀਆ ਪੈਰ ਹੱਥ ਲੱਗਦਾ ਮੱਝ।
13 ਕੁ ਲੀਟਰ ਦੇ ਲਾਗੇ ਬੰਨੇ ਦੁੱਧ ਜਿਹੜਾ ਕਹਿੰਦੇ ਵੀ ਕੱਢੀ ਜਾਊਗੀ। ਬਾਕੀ ਤੁਸੀਂ ਆਪਣੀ ਸਮਝ ਕਰਨੀ ਹੈਗੀ। ਜਰਸੀ ਆ, ਮਗਰ ਵੱਛੀ ਬੜੀ ਪਿਆਰੀ ਹੈ, ਵੱਛੀ ਸਾਂਭਣ ਵਾਲੀ ਆ। ਤੇ ਆ ਥਣ ਇਹਦੇ ਇੱਕ ਵਾਰੀ ਦੇਖ ਸਕਦੇ ਆ ਆਪਾਂ ਲਾਗੇ ਤੋਂ, ਤੇ ਆਪ ਵੀ ਜਰਸੀ ਆ। ਤੇ ਮੁੱਲ ਫਿਰ ਵੀਰ ਜੀ ਇਹਦਾ?
ਮੁੱਲ ਹਰਪ੍ਰੀਤ ਇਹਦਾ ਕਰਨ ਨੂੰ ਭਾਵੇਂ 60 65 ਜੋ ਮਰਜ਼ੀ ਕਰੀ ਜਾਈਏ, ਆਪਾਂ ਹਾਂ ਨਾ ਹਰਪ੍ਰੀਤ ਪੂਰੇ 50 ਦੀ ਪਹੁੰਚ ਕਰ ਦਾਂਗੇ, 50,000 ਦੀ ਪਹੁੰਚ ਕਰ ਦਾਂਗੇ।
ਹਾਂਜੀ, 50,000 ਚ ਪਹੁੰਚ ਗਏ, ਬਾਕੀ ਮੌਕੇ ਤੇ ਹੋਰ ਕਰ ਦੋਗੇ ਮਾਨਤਾਨ।
ਕੋਈ ਵੀਰ ਭਰਾ ਫੋਨ ਲਾਵੇ ਕੋਈ ਨਹੀਂ, ਮਾਨਤਾਨ ਕਰਾਂਗੇ।
ਠੀਕ ਹੈ, ਬਾਕੀ ਇਹ ਵੀ ਮਗਰ ਵੱਛੀ ਵੀ ਚੰਗੇ ਰੁਪਈਆਂ ਦੀ ਹੈ।
ਵੱਛੀ ਵੀ ਚੰਗੀ, ਆਪ ਵੀ ਚੰਗੀ, 11-12 ਕਿਲੋ ਇਸ ਟਾਈਮ ਬੋਲੀ ਤਿਆਰ ਆ, ਪੰਜਾਂ ਚੌਂ ਦਿਨਾਂ ਸਾਰੀ ਸੂਈ ਆ।
ਠੀਕ ਹੈ, ਤੇ ਆਹ ਤੋਕੜ ਗੱਭਣ ਜੇ?
ਹਾਂਜੀ, ਨਹੀਂ ਨਹੀਂ, ਇਹ ਵੀ ਸੱਜਰ ਸੂਈ ਆ, ਵੱਛੀ ਹਰਪ੍ਰੀਤ ਜੀ ਇਹਦੇ ਮਗਰ, ਇਹ ਇਕੱਠੀਆਂ ਹੀ ਸੂਈਆਂ ਹਰਪ੍ਰੀਤ ਜੀ।
ਇਹ ਸੱਜਰ ਸੂਈ ਆ। ਅੱਛਾ ਅੱਛਾ,
ਵੱਛੀ ਇਹਦੀ ਵੀ ਬੜੀ ਚੰਗੀ ਆ।
ਵੇਖੋ ਵੱਛੀ ਇਹ ਵੀ ਬੜੀ ਸੋਹਣੀ ਹੈ।
ਉਹ ਪਰਲੀ ਆ ਜਿਹੜੀ ਤੋਕੜ ਗੱਭਣ, ਭੁਲੇਖਾ ਲੱਗ ਗਿਆ।
ਹਾਂ, ਇਹ ਵੀ ਵੱਛੀ ਬੜੀ ਸੋਹਣੀ ਜੀ।
ਠੀਕ ਹੈ ਜੀ।
ਹਾਂ,
ਇਹਦੇ ਮਗਰ ਵੀ ਜਰਸੀ ਵੱਛੀ ਆ।
ਵੱਛੀ ਆਲੋ ਇਹਦੀ। ਇਹਦੇ ਥੱਲੇ ਰੁਪਈਏ, ਇਹਦੇ ਥੱਲੇ ਵੀ ਓਨਾ ਹੀ ਆ, 13 14, 14 ਕਿਲੋ ਹੋ ਗਿਆ ਟਾਈਮ ਇਹਦੇ ਥੱਲੇ ਮੌਕੇ ਤੇ।
ਤਿਆਰ ਮੌਕੇ ਤੇ।
ਜਿਹੜਾ ਚਵਾ ਕੇ ਰੁਪਈਏ ਆਪਾਂ ਦੋ ਡੰਗ ਦੇਣਾ ਤੇ ਬਸ ਚੱਡਾ ਨਿੱਗਰ ਜਾ ਰਿਹਾ ਸੀ, ਪਰ ਦੁੱਧ ਬੜਾ।
ਬਾਕੀ ਹਵਾਨੇ ਦੀ ਧੱਕ ਗਾਂਹ ਨੂੰ ਆ।
ਹਾਂ,
ਬਾਕੀ ਸੂਈਆਂ ਸਵਾਈਆਂ ਵਾ, ਇਹ ਕਿਹੜੀਆਂ ਗੱਬਣਾ ਵਾ, ਚਵਾਈ ਇਹਨਾਂ ਦੀ ਦੋ ਦੋ ਟਾਈਮ ਹੋ ਜਾਣੀ ਆ। ਬਾਕੀ ਇਹ ਬਿਲਕੁਲ ਸਵੇਰੋ ਸਵੇਰ ਦਾ ਟਾਈਮ ਆ।
ਇੱਧਰ ਬੰਨ ਵੀਰ ਲਾ।
ਆ ਦੇਖ ਸਕਦੇ ਜਿਹੜਾ ਹਵਾਨਾ ਇਹਦਾ, ਤੇ ਥਣ ਵੀ ਇਹਦੇ ਵੀ ਦੇਖ ਸਕਦੇ, ਥੋੜਾ ਡਰਦੀ ਡਰਦੀ ਜੀ ਆ।
ਥੋੜਾ ਡਰਦੀ ਹੈ ਕੈਮਰੇ ਤੋਂ ਰੁਪਈਏ।
ਤੇ ਇਹਦਾ ਫਿਰ ਮੁੱਲ ਵੀਰ ਜੀ?
ਮੁੱਲ ਹਰ ਜੀ ਇਹਦਾ ਵੀ ਪੂਰੇ 50 ਦੀ ਪਹੁੰਚ ਕਰ ਦਾਂਗੇ, ਪੂਰੇ 50 ਦੀ
ਪੂਰੇ 50 ਦੀ ਪਹੁੰਚ। ਜੋੜਾ ਕੋਈ ਲਊਗਾ ਤੇ ਹੋਰ ਮਾਨਤਾਨ ਕਰ ਦੋਗੇ?
ਕਰਦਾ, ਖੁੱਲਾ ਕਰਾਂਗੇ ਰੁਪਈਏ ਫਿਰ ਮਾਨ ਫਿਰ 200 ਕਿਲੋਮੀਟਰ ਤੱਕ ਪਹੁੰਚ ਫ੍ਰੀ ਹੈ।
ਖੁੱਲਾ ਕਰ ਦੋਗੇ ਮਾਨਤਾਨ? ਅੱਛਾ, ਫਿਰ 200 ਕਿਲੋਮੀਟਰ ਤੱਕ ਪਹੁੰਚ ਗਏ।
ਹਾਂ, 200 ਕਿਲੋਮੀਟਰ ਤੱਕ ਪਹੁੰਚ ਫ੍ਰੀ ਕਰ ਦਾਂਗੇ ਰੁਪਈਏ ਜੀ।
ਅੱਛਾ ਜੀ,
ਹਾਂ,
ਠੀਕ ਹੈ। ਤੇ ਹਾਂ, ਚੈੱਕ ਪਾਸ।
ਇਹ ਯਾਰ ਵੀ ਤੋਕੜ ਗੱਭਣ ਜੇ, 3.5, ਹਾਂ, 3.5 ਮਹੀਨੇ ਚੈੱਕ ਪਾਸ ਜੇ, ਦੂਜਾ ਸੂਆ ਸੂਣਾ, ਮੂੰਹੋਂ ਚਾਰ ਦੰਦ ਜੇ ਅਜੇ।
ਅੱਛਾ,
ਪਹਿਲੇ ਸੂਏ ਦੁੱਧ ਭਰਿਆ ਘਰਾਂ ਦੇ 13 14 13 14 ਕਿਲੋ। ਤੇ ਐਰ ਕੀ ਚੰਗਾ ਰੁਪਈ ਭਰੂਗੀ ਤੇ ਵੇਖੋ ਭਾਵੇਂ ਦਿਹਾੜੀ ਦੇ 7 ਰਾਂ ਚੋ ਇਹਨੂੰ ਵੇ ਯਾਰ ਵੀ ਚਵਾਈ।
ਬਾਕੀ ਯਾਰ ਕਿਤੇ ਦੁੱਧ ਚੰਗਾ ਭਰੂਗੀ ਹਨਾ। ਅੱਛਾ, ਆ ਦੇਖ ਸਕਦੇ, ਇਹ ਆ ਵੀ ਹਲੇ ਪਸਮੀ ਨਹੀਂ ਆ।
ਨਾ ਨਾ, ਪਸਮੀ ਨੇ ਵੀ
ਆ ਕਈ ਵਾਰੀ ਇਸ ਤਰ੍ਹਾਂ ਗਾੜੀ ਆ ਜਾਂਦਾ ਵਾ ਕੁਛ।
ਪਸਮੀ ਕੇ ਨਾ ਥਾਣ ਕੱਢਦੀ ਵਧੀਆ
ਆ ਦੇਖ ਸਕਦੇ, ਸਾਫ਼ ਧਾਰ ਹੈ ਜੀ।
ਅਜੇ ਨਾ ਪਸਮੀ ਪਸਮੀ ਨਹੀਂ ਵੀ।
ਚਲੋ ਕੋਈ ਗੱਲ ਨਹੀਂ। ਆ ਦੇਖ ਸਕਦੇ, ਹੁਣ ਸਾਫ਼ ਆ ਧਾਰ। ਉਸ ਤਰ੍ਹਾਂ ਕਈ ਵਾਰੀ ਗਾੜੀ ਕੁਛ ਆ ਜਾਂਦਾ। ਤੇ ਇਹਦੇ ਕੋਲ ਹੁਣ ਦੁੱਧ ਕਿੰਨਾ ਆ?
ਐ ਟਾਈਮ 8 ਕਿਲੋ ਰੁਪਈਏ ਹਾਜ਼ਰ ਦੇ ਤਿਆਰ ਹੋ
ਤੋਰੋ ਹਾਂ ਫਿਰ ਇੱਕ ਵਾਰੀ ਨੂੰ। ਬਾਕੀ ਜਿਹੜਾ ਤੋਕੜ ਗੱਭਣ ਪਸ਼ੂ ਹੁੰਦਾ ਵਾ, ਕਈ ਵਾਰੀ ਕਿੱਲਾ ਬਦਲਣ ਨਾਲ ਦੁੱਧ ਵਧਾ ਘਟਾ ਵੀ ਜਾਂਦਾ ਵਾ, ਤੇ ਉਹ ਤੁਸੀਂ ਆਪਣਾ ਪਹਿਲਾਂ ਹੀ ਵੇਖ ਲੈਣਾ ਵਾ।
ਵਧਾ ਜਾਂਦਾ, ਪਰ ਹੈਗੀ ਵੱਛੀ ਬੜੀ ਚੰਗੀ ਜੇ, ਦੰਦ ਵੀ ਚੈੱਕ ਕਰਾ ਦਿੰਦੇ ਹਰਬੀ ਜੀ।
3.5 ਮਹੀਨਿਆਂ ਦੀ ਚੈੱਕ ਪਾਸ ਦੱਸਦੇ ਹੈਗੀ, ਨਵੀਂ ਵੈੜ ਆ ਜਿਹੜੀ।
ਮੂੰਹ ਵੀ ਥੋੜਾ ਦੰਦ ਖਾ ਲਈਏ ਥੋੜਾ ਰੱਸਾ ਪਾ ਕੇ।
ਆ ਦੇਖ ਸਕਦੇ, ਹਵਾਨਾ ਜਿਹੜਾ ਇਹਦਾ ਲਾਗੇ ਤੋਂ।
ਵਿਖਾ ਦੇ ਦੰਦ।
ਆ ਦੇਖ ਸਕਦੇ, ਚਾਰ ਦੰਦ ਆ ਜਿਹੜੀ ਮੂੰਹ।
ਪਿਓਰ ਚਾਰ ਦੰਦ ਰੁਪਏ ਜੀ।
ਆ ਦੇਖ ਸਕਦੇ, ਸਾਈਡ ਵਾਲੇ ਹਲੇ ਉਤਰਾਂ ਹੀ ਖਲੋਤੇ ਆ। ਠੀਕ ਆ। ਤੇ ਉਤਰਾਂ ਵੀਰ ਜੀ ਥਣ ਥਣ ਬਰੋਬਰ ਆ ਸਾਰੇ?
ਮਾਨਾ ਸਾਰੇ ਤੁਹਾਨੂੰ ਆ ਬੜੀ ਵੱਛੀ ਓਏ ਇੱਥੇ ਬੰਨੀ ਸਾਰੇ ਦੀ ਗਰੰਟੀ ਹੋਊ ਥਣਾਂ ਦੀ।
ਠੀਕ ਆ।
ਹਾਂ ਹਾਂਜੀ, ਮੁੱਲ ਹਰ ਵੀ ਇਹ 45,000 ਨਾ ਕਰ ਲਈਏ, ਵੱਛੀ ਬੜੀ ਚੰਗੀ ਆ, ਤੇ 40 ਦੀ ਦੇ ਦਈਏ।
ਤੇ ਮੁੱਲ ਫਿਰ ਇਹਦਾ? ਇਹਦਾ ਮੁੱਲ ਕਰ ਦਈਏ ਮਾਨਤਾਨ 37,000 ਦੀ ਦੇ ਦਿਓ।
ਪੂਰੇ ਵੀ 30,000 ਦੀ ਪਹੁੰਚ ਕਰਾਂਗੇ।
ਅੱਛਾ, ਪੂਰੇ 30,000 ਚ ਪਹੁੰਚ।
ਹਾਂ, 30,000 ਦੀ ਪਹੁੰਚ ਕਰਾਂਗੇ ਵੀਰ ਜੀ। ਇਹ ਤੋਂ ਘਟਾਵੇ ਵਧਾਵੇ ਨਾ ਵੀਰ, ਆਪਾਂ ਮੁੱਲ ਵੀ ਨਿੱਕਾ ਜਿਹਾ ਹੀ ਪਾਇਆ ਆ, ਪਰ ਵੈੜ ਵੀ ਚੰਗੀ ਆ।
ਠੀਕ ਹੈ ਜੀ। ਠੀਕ ਹੈ। ਹਾਂਜੀ ਹਾਂਜੀ।
ਚਾਰ ਪੰਜ ਸੂਏ ਚੋ ਕੇ ਫੇਰ ਰੁਪਈਏ ਵੜ ਸਕਦਾ ਕੋਈ। ਤੇ ਇੱਕ ਮੇਨ ਗੱਲ ਵੀ ਹੈਗੀ ਠੰਡੀ ਧੀਰੀ ਆ, ਵੇਖੋ ਵੀਰ ਜੀ ਇੱਧਰੋਂ।
ਠੀਕ ਹੈ ਜੀ। ਹੈਗੀ ਠੰਡੀ ਆ।
ਹੈਂ, ਹਾਂ, ਪੂਰੇ 30,000 ਦੀ ਪਹੁੰਚ ਕਰ ਦਾਂਗੇ।
ਤੇ ਠੀਕ ਹੈ ਜੀ। ਬਾਕੀ ਇੱਥੇ ਆਓ, ਆਪਣੀ ਤਸੱਲੀ ਕਰਕੇ ਵੇਚ ਚਾਖ ਕੇ ਆਪਣੀ ਸਮਝਣਾ ਤੇ ਮਰਜ਼ੀ ਨਾਲ ਪਸ਼ੂ ਖਰੀਦੋ ਜੀ।